ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਮੈਂ ਤੁਹਾਡੇ ਸਾਰਿਆਂ ਨਾਲ ਅੱਜ ਗੱਲ ਕਰਨਾ ਚਾਹੁੰਦੀ ਹਾਂ। ਵੇਖੋ, ਇਲੈਕਸ਼ਨਸ ਦਾ ਮਾਹੌਲ ਹੈ ਔਰ ਇਲੈਕਸ਼ਨਸ ਦੇ ਮਾਹੌਲ ਦੇ ਉੱਤੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਸਾਡੇ ਹਰ ਇੱਕ ਨਾਗਰਿਕ ਦਾ ਫਰਜ਼ ਬਣਦਾ ਹੈ ਇਸ ਟਾਈਮ ਦੇ ਉੱਤੇ ਬਹੁਤ ਧਿਆਨ ਦੇ ਨਾਲ ਮਾਹੌਲ ਨੂੰ ਜਾਂਚਣਾ ਔਰ ਮਾਹੌਲ ਨੂੰ ਦੇਖਣਾ। ਇਲੈਕਸ਼ਨਸ ਦੇ ਮਾਹੌਲ ਦੇ ਵਿੱਚ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਇਸ ਪਾਰਟੀ ਨੂੰ ਵੋਟ ਪਾਓ ਜਾਂ ਇਸ ਨੂੰ ਨਾ ਪਾਓ। ਵੇਖੋ, ਆਪਾਂ ਇੱਕ ਲੋਕਤੰਤਰ ਡੈਮੋਕ੍ਰੇਸੀ ਦੇ ਵਿੱਚ ਰਹਿੰਦੇ ਹਾਂ ਔਰ ਮੈਨੂੰ ਲੱਗਦਾ ਹੈ ਕਿ ਸਾਡੇ ਦੇਸ਼ ਦੀ ਡੈਮੋਕ੍ਰੇਸੀ ਜਿਹੜੀ ਹੈ ਨਾ, ਉਹ ਇਸ ਟਾਈਮ ਦੇ ਉੱਤੇ ਖਤਰੇ ਦੇ ਵਿੱਚ ਹੈ। ਸਾਡੀ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਬਚਾਉਣ ਵਾਸਤੇ ਆਪਾਂ ਸਾਰਿਆਂ ਨੂੰ ਅੱਗੇ ਆਉਣ ਦੀ ਲੋੜ ਹੈ। ਆਪਾਂ ਨੂੰ ਸਮਝਦਾਰੀ ਦੇ ਨਾਲ ਇੰਟੈਲੀਜੈਂਟ ਹੋ ਕੇ ਇਸ ਵਾਰ ਦੀ ਇਲੈਕਸ਼ਨ ਦਾ ਜਿਹੜਾ ਹੈ ਉਹ ਫੈਸਲਾ ਕਰਨਾ ਚਾਹੀਦਾ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕੀ ਕਾਂਗਰਸ ਦੇ ਹੋਣਗੇ, ਬਹੁਤ ਸਾਰੇ ਲੋਕੀ ਅਕਾਲੀ ਦਲ ਦੇ ਹੋਣਗੇ, ਬਹੁਤ ਸਾਰੇ ਲੋਕੀ ਆਮ ਆਦਮੀ ਪਾਰਟੀ ਦੇ ਹੋਣਗੇ ਔਰ ਬੀਜੇਪੀ ਦੇ ਵੀ ਹੈਗੇ ਨੇ। ਸੋ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਵੇਖੋ, ਆਪਣੇ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਆਪਾਂ ਨੂੰ ਇਸ ਟਾਈਮ ਇਲੈਕਸ਼ਨ ਦੇ ਵਿੱਚ ਵੋਟ ਪਾਉਣੀ ਹੈ। ਤੁਸੀਂ ਬਹੁਤ ਸਾਰੇ ਲੋਕਾਂ ਦਾ ਕੁਐਸਚਨ ਇਹ ਹੁੰਦਾ ਹੈ ਕਿ ਇਹਦੇ ਕਹਿਣ ਦਾ ਕੀ ਮਤਲਬ ਹੈ, ਇਹ ਕੀ ਕਹਿਣਾ ਚਾਹੁੰਦੀ ਹੈ। ਵੇਖੋ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਪਾਰਟੀ ਇੰਡੀਆ ਦੇ ਵਿੱਚ ਦਸ ਸਾਲ ਤੱਕ ਰਾਜ ਕਰ ਲੈਂਦੀ ਹੈ ਨਾ, ਦੋ ਟਰਮਾਂ ਅਸੀਂ ਬੀਜੇਪੀ ਨੂੰ ਦਿੱਤੀਆਂ ਹੈ, ਦਸ ਸਾਲ ਤੱਕ ਜਿਹੜੀ ਪਾਰਟੀ ਨੇ ਰਾਜ ਕੀਤਾ, ਪੰਜ ਸਾਲ ਤੁਸੀਂ ਹੋਰ ਦੋਗੇ ਤੇ ਉਹ ਜਿਹੜੀ ਪਾਰਟੀ ਹੈ ਉਹ ਡਿਕਟੇਟਰਸ਼ਿਪ ਦਾ ਰੂਪ ਧਾਰਨ ਕਰ ਚੁੱਕੀ ਹੈ। ਅੱਜ ਤੁਸੀਂ ਵੇਖੋ, ਸਾਡੇ ਇੰਡੀਆ ਦੇ ਵਿੱਚ ਡਿਕਟੇਟਰ ਵਰਗਾ ਮਾਹੌਲ ਆ ਚੁੱਕਿਆ ਹੈ। ਭਾਵੇਂ ਉਹ ਕਿਸੇ ਦੇ ਘਰੇ ਈਡੀ ਭੇਜਣੀ ਹੋਵੇ, ਭਾਵੇਂ ਉਹ ਕਿਸਾਨਾਂ ਦੇ ਨਾਲ ਕੀਤਾ ਗਿਆ ਹੋਵੇ। ਅੱਜ ਤੱਕ ਇਹੋ ਜਿਹੀ ਕੋਈ ਗਵਰਨਮੈਂਟ ਆਈ ਹੈ ਜਿਹਨੇ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲਿਆਂ ਤੋਂ ਇਲਾਵਾ ਗੋਲੀਆਂ ਚਲਾਈਆਂ ਹੋਣ? ਇਹ ਪਹਿਲੀ ਇਹੋ ਜਿਹੀ ਗਵਰਨਮੈਂਟ ਹੈ ਜਿਹਦੇ ਜਿਹਦੇ ਹੁੰਦਿਆਂ ਸੈਂਟਰ ਤੋਂ ਜੀ ਧੱਕਾ ਕੀਤਾ ਜਾਂਦਾ ਹੈ, ਕਦੀ ਗੋਲੀਆਂ ਚਲਾਈਆਂ ਜਾਂਦੀਆਂ ਨੇ, ਸ਼ਰੇਆਮ ਮਰ ਰਹੇ ਨੇ ਲੋਕੀ ਉੱਥੇ। ਆਂਸੂ ਗੈਸ ਦੇ ਗੋਲੇ ਇਹੋ ਜਿਹੇ ਜ਼ਹਿਰੀਲੇ ਸੁੱਟੇ ਜਾਂਦੇ ਨੇ ਕਿ ਕਈਆਂ ਨੂੰ ਹਾਰਟ ਅਟੈਕ ਆ ਗਿਆ ਔਰ ਕਈਆਂ ਦੀ ਮੌਤ ਹੋ ਗਈ। And it's violation of human rights, human rights the violation ਹੈ। ਕੀ ਕਹੀਏ ਆਪਾਂ? ਆਪਾਂ ਨੂੰ ਸਮਝਣ ਦੀ ਲੋੜ ਹੈ। ਆਪਾਂ ਲੋਕੀ ਹੱਸਦੇ ਆ, ਸੋਸ਼ਲ ਮੀਡੀਆ ਦੇ ਉੱਤੇ ਮਜ਼ਾਕ ਉਡਾਉਂਦੇ ਆ, ਅੱਛਾ ਜੀ ਉਹਨੂੰ ਕੁੱਟ ਪੈ ਗਈ। ਵੇਖੋ, ਇਸ ਟਾਈਮ ਦੇ ਉੱਤੇ ਆਪਾਂ ਕਿਸੇ ਵੀ ਪਾਰਟੀ ਦੇ ਲੀਡਰ ਦਾ ਜੇ ਅਸੀਂ ਮਜ਼ਾਕ ਉਡਾਉਂਦੇ ਆ ਜਿਹੜੀ ਬੀਜੇਪੀ ਦੇ ਵਿੱਚ ਨਹੀਂ ਹੈ, it means we are supporting B J P.
ਸਾਨੂੰ ਇਸ ਟਾਈਮ ਦੇ ਉੱਤੇ ਇਕੱਠੇ ਹੋਣ ਦੀ ਲੋੜ ਹੈ, ਇਕੱਠੇ ਹੋ ਕੇ ਸੈਂਟਰ ਪੱਖੀ ਲੜਾਈ ਲੜਨ ਦੀ ਲੋੜ ਹੈ, ਸੋ that ਕਿ ਅਸੀਂ ਆਪਾਂ ਡੈਮੋਕ੍ਰੇਸੀ ਨੂੰ ਬਚਾ ਸਕੀਏ। ਆਪਾਂ ਨੂੰ ਆਪਣੀ ਮੈਂ ਮੈਂ ਇਸ ਕਰਕੇ ਇਹ ਗੱਲ ਕਰ ਸਕਦੀ ਹਾਂ ਕਿਉਂਕਿ ਫਿਲਹਾਲ ਮੈਂ ਕਿਸੇ ਪਾਰਟੀ 'ਚ ਨਹੀਂ ਹਾਂ, ਕਿਉਂਕਿ ਮੈਂ ਸਾਰੀਆਂ ਗੱਲਾਂ ਨੂੰ ਦੂਰੋਂ ਵੇਖ ਰਹੀ ਹਾਂ, ਇਹ ਸਾਰੇ ਝੰਡਿਆਂ ਤੋਂ ਦੂਰੋਂ ਦੇਖ ਰਹੀ ਹਾਂ ਔਰ ਮੈਨੂੰ ਲੱਗਦਾ ਹੈ ਕਿ ਦੂਰੋਂ ਵੇਖਣ ਵਾਲੇ ਬੰਦੇ ਨੂੰ ਇਹ ਲੱਗਦਾ ਹੈ ਕਿ ਸਾਨੂੰ ਆਪਣੇ ਦੇਸ਼ ਦੀ ਜਿਹੜੀ ਡੈਮੋਕ੍ਰੇਸੀ ਹੈ, ਉਹ ਬਚਾਉਣ ਦੀ ਲੋੜ ਹੈ। ਬਹੁਤ ਧੱਕਾ ਹੋ ਰਿਹਾ ਹੈ ਸਾਡੇ ਦੇਸ਼ ਦੇ ਵਿੱਚ, ਬਹੁਤ ਸਾਰੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਹੈ ਔਰ ਜਾਤੀਵਾਦ ਦੇ ਵਿੱਚ, ਧਰਮਵਾਦ ਦੇ ਜਿਹੜੇ ਦੰਗੇ ਫਸਾਦ ਹੋ ਰਹੇ, ਉਹ ਤੇ ਹੋ ਹੀ ਰਹੇ ਨੇ, ਹਰ ਇੱਕ ਸਟੇਟ ਦੇ ਵਿੱਚ ਹੋ ਰਹੇ ਨੇ ਔਰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਤੁਸੀਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਜਿਹੜੀ ਮੈਂ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਹਾਂ, ਪਿਛਲੇ ਦਿਨਾਂ ਤੋਂ ਕਈ ਲੰਬੇ ਟਾਈਮ ਤੋਂ ਜੰਤਰ ਮੰਤਰ ਦੇ ਉੱਤੇ ਧਰਨਾ ਲੱਗਾ ਹੋਇਆ ਹੈ, say no to E V M, boycott E V M, ਔਰ ਸਾਨੂੰ ਸਾਰਿਆਂ ਨੂੰ ਇਸ ਦੇ ਉੱਤੇ ਗੱਲ ਰੱਖਣ ਦੀ ਲੋੜ ਹੈ। ਮੈਂ ਸਾਰਿਆਂ ਦੇ ਅੱਗੇ ਇਹੀ ਬੇਨਤੀ ਕਰਦੀ ਹਾਂ, ਜਿਹੜਾ ਵੀ ਮੇਰਾ ਲਾਈਵ ਦੇਖ ਰਿਹਾ, ਪਲੀਜ਼ ਇਹਨੂੰ ਤੇ ਸ਼ੇਅਰ ਐਂਡ ਸਪੋਰਟ ਜ਼ਰੂਰ ਕਰਿਓ ਤਾਂ ਕਿ ਪੰਜਾਬ ਕੀ ਆਲ ਓਵਰ ਇੰਡੀਆ ਦੀ ਜਨਤਾ ਤੱਕ ਇੱਕ ਲਾਈਵ ਪਹੁੰਚੇ ਔਰ ਸਾਰਿਆਂ ਦਾ ਜਿਹੜੇ ਵੀ ਉੱਥੇ ਬੈਠੇ ਨੇ, ਇਹ ਗੱਲ ਇੱਥੇ ਤੱਕ ਪਹੁੰਚਣੀ ਚਾਹੀਦੀ ਹੈ ਕਿ ਅਸੀਂ ਈਵੀਐਮ ਦਾ ਬਾਈਕਾਟ ਕਰੀਏ। ਹਰ ਇੱਕ ਇਨਸਾਨ ਨੂੰ ਇੱਥੇ ਲਾਈਵ ਕਰਨਾ ਚਾਹੀਦਾ ਹੈ ਔਰ ਹਰ ਇੱਕ ਇਹਦੇ ਮੁਜ਼ਾਹਰੇ ਨਿਕਲਣੇ ਚਾਹੀਦੇ ਨੇ, ਇਹਦੀਆਂ ਰੈਲੀਆਂ ਨਿਕਲਣੀਆਂ ਚਾਹੀਦੀਆਂ ਨੇ। ਈਵੀਐਮ ਆਪਾਂ ਨੂੰ ਕਿਉਂ ਬਾਈਕਾਟ ਕਰਨਾ ਚਾਹੀਦਾ ਹੈ? ਮੈਂ ਬਹੁਤ ਸਾਰੀਆਂ ਇਨਫੋਰਮੇਸ਼ਨਸ ਜਿਹੜੀਆਂ ਆ, ਉਹ ਮੈਂ ਦੇਖਦੀ ਰਹਿੰਦੀ ਆ, ਪੜ੍ਹਦੀ ਰਹਿੰਦੀ ਆ। ਸੋ ਭਾਰਤ ਇਲੈਕਟ੍ਰੋਨਿਕ ਕੰਪਨੀ ਜਿਹੜੀ ਹੈਗੀ ਹੈ, ਉਹਦੇ ਵਿੱਚ ਜਿਹੜੇ ਇੰਜੀਨੀਅਰਸ ਨੇ, ਉਹੀ ਜਿਹੜਾ ਈਵੀਐਮ ਦਾ ਸੋਰਸ ਕੋਡ ਜਿਹੜਾ ਹੁੰਦਾ ਹੈ, ਸੋਰਸ ਕੋਡ ਈਵੀਐਮ ਦਾ ਪਤਾ ਉਹਨਾਂ ਨੂੰ ਹੁੰਦਾ ਹੈ। ਬਟ ਭਾਰਤ ਇਲੈਕਟ੍ਰੋਨਿਕ ਕੰਪਨੀ ਦੇ ਵਿੱਚ ਬੀਜੇਪੀ ਦੇ ਬੰਦੇ ਵੀ ਕੰਮ ਕਰਦੇ ਨੇ। ਤੁਸੀਂ ਆਪ ਸੋਚੋ ਕਿੱਡੀ ਕੁ ਵੱਡੀ ਗੱਲ ਹੈ ਈਵੀਐਮ ਦੇ ਸੋਰਸ ਕੋਡ ਨੂੰ ਪਤਾ ਕਰਨਾ ਔਰ ਕਿੰਨੀ ਕਿੱਡੀ ਕੁ ਵੱਡੀ ਗੱਲ ਹੈ ਜ਼ਿਆਦਾ ਵੋਟਾਂ ਪਵਾਉਣਾ। ਜੇ ਈਵੀਐਮ ਇਸ ਵਾਰੀ ਈਵੀਐਮ ਦੇ ਥਰੂ ਵੋਟਾਂ ਪਈਆਂ ਤੇ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਨਹੀਂ ਆਊਗੀ, ਸਾਰੀਆਂ ਵੋਟਾਂ ਹੀ ਉਹਨਾਂ ਨੂੰ ਪੈਣਗੀਆਂ ਜੀ, ਭਾਵੇਂ ਤੁਸੀਂ ਜਿਹਨੂੰ ਮਰਜ਼ੀ ਪਾ ਲਓ। ਸੋ ਆਪਾਂ ਨੂੰ ਬਾਈਕਾਟ ਈਵੀਐਮ ਦਾ ਨਾਰਾ ਲਾਉਣਾ ਚਾਹੀਦਾ ਹੈ, ਹੈਸ਼ਟੈਗ ਚਲਾਓ ਆਪਣੇ, ਕਿਹਨੂੰ ਕਹਿੰਦੇ, ਰੈਲੀਜ਼ ਕਰੋ ਔਰ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਹੈ ਕਿ ਸਟੂਡੈਂਟਸ ਨੂੰ ਅੱਗੇ ਆਉਣਾ ਚਾਹੀਦਾ ਹੈ, ਯੂਨੀਵਰਸਿਟੀਜ਼ ਦੇ ਵਿੱਚ ਸਟੂਡੈਂਟਸ ਨੂੰ ਅੱਗੇ ਆਉਣਾ ਚਾਹੀਦਾ ਹੈ, ਆਪਣੀ ਨੌਜਵਾਨ ਪੀੜ੍ਹੀ ਨੂੰ ਅੱਗੇ ਆ ਕੇ ਬਾਈਕਾਟ ਈਵੀਐਮ ਦਾ ਦੀ ਗੱਲ ਕਰਨੀ ਚਾਹੀਦੀ ਹੈ। ਜੇ ਈਵੀਐਮ ਬਾਈਕਾਟ ਨਹੀਂ ਹੋਇਆ, ਫਿਰ ਤੇ ਇਹੀ ਗਵਰਨਮੈਂਟ ਆਊਗੀ, ਫਿਰ ਡਿਕਟੇਟਰਸ਼ਿਪ ਸੇ ਉਹ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੇ ਇਹ ਵੀ ਸੁਣ ਰਹੀ ਹਾਂ ਕਿ ਕਨਸਟੀਟਿਊਸ਼ਨ ਨੂੰ ਦੇ ਨਾਲ ਵੀ ਛੇੜਛਾੜ ਕੀਤੀ ਜਾ ਰਹੀ ਹੈ। ਕਨਸਟੀਟਿਊਸ਼ਨ ਆਫ ਇੰਡੀਆ, ਸਾਡਾ ਭਾਰਤ ਦਾ ਸੰਵਿਧਾਨ ਦੇ ਵਿੱਚ ਵੀ ਚੇਂਜਸ ਲੈ ਕੇ ਆਏ ਜਾ ਰਹੇ ਨੇ।
ਤੁਸੀਂ ਸੋਚੋ, ਇਹ ਕਿੱਡੀ ਵੱਡੀ ਗੱਲ ਹੈ। ਆਪਾਂ ਨੂੰ ਇਹ ਸਾਰੀਆਂ ਗੱਲਾਂ ਦੇ ਉੱਤੇ ਗੌਰ ਫਰਮਾਉਣ ਦੀ ਲੋੜ ਹੈ। ਇਹਨੂੰ ਆਪਾਂ ਸੀਰੀਅਸ ਲਈਏ ਕਿਉਂਕਿ ਸਾਡਾ ਦੇਸ਼ ਹੈ। It's not about politics. ਇਹ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਬੰਦਾ ਜਿਹੜਾ ਪੋਲੀਟੀਸ਼ੀਅਨ ਹੈ, ਉਹਦਾ ਹੀ ਫਰਜ਼ ਹੈ ਇਹ ਬੋਲਣਾ, ਇਹ ਸੋਚਣਾ। ਨਹੀਂ, ਇਹ ਸਾਡੀ ਆਮ ਜਨਤਾ ਦਾ ਵੀ ਓਨਾ ਹੀ ਫਰਜ਼ ਬਣਦਾ ਹੈ, because ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਰਾਈਟ ਟੂ ਵੋਟ ਦਾ ਹੱਕ ਰੱਖਦੇ ਹਾਂ। So we have to speak. ਸਾਨੂੰ ਬੋਲਣਾ ਚਾਹੀਦਾ ਹੈ ਇਹ ਸਾਰੀਆਂ ਗੱਲਾਂ ਦੇ ਉੱਤੇ। It's really important. Ballot paper ਦੇ ਉੱਤੇ ਵੋਟ ਦੀ ਗੱਲ ਕਰੋ, ਬਾਈਕਾਟ ਈਵੀਐਮ ਦੀ ਗੱਲ ਕਰੋ, ਨਹੀਂ ਤੇ ਆਉਣ ਵਾਲੇ ਟਾਈਮ 'ਚ ਆਪਣਾ ਕਨਸਟੀਟਿਊਸ਼ਨ, ਆਪਣਾ ਭਾਰਤ ਦਾ ਸੰਵਿਧਾਨ ਤੱਕ ਚੇਂਜ ਕਰਨ ਤੱਕ ਜਾਣਗੇ ਇਹ ਲੋਕੀ। ਆਪਾਂ ਨੂੰ ਉਹੋ ਜਿਹੀਆਂ ਗਵਰਨਮੈਂਟਸ ਲੈ ਕੇ ਆਉਣੀਆਂ ਚਾਹੀਦੀਆਂ ਨੇ। ਠੀਕ ਹੈ, ਪੰਜ ਸਾਲ ਦੇਖਿਆ, ਕਿਸੇ ਨੇ ਕੰਮ ਕੀਤਾ, ਨਹੀਂ ਕੀਤਾ, ਪੰਜਾਂ ਸਾਲਾਂ ਬਾਅਦ ਚੇਂਜ ਕਰ ਦੋ। ਨਹੀਂ ਕੰਮ ਕੀਤਾ ਤੇ ਕਮ ਸੇ ਕਮ ਪੰਜ ਸਾਲ ਦੇਣੇ ਚਾਹੀਦੇ ਆ ਨਾ। ਪੰਜ ਸਾਲ ਤੇ ਟਰਮ ਹੁੰਦੀ ਹੈ, ਭਾਵੇਂ ਉਹ ਲੋਕ ਸਭਾ ਦੀ ਹੋਵੇ, ਭਾਵੇਂ ਵਿਧਾਨ ਸਭਾ ਦੀ ਹੋਵੇ। ਪੰਜ ਸਾਲ ਤੱਕ ਤੇ ਅਸੀਂ ਦੇਖਦੇ ਆ ਨਾ, ਪੰਜਾਂ ਸਾਲਾਂ ਬਾਅਦ ਚੇਂਜ ਕਰ ਦੋ। ਕਿਸੇ ਪਾਰਟੀ ਦੇ ਸਕੇ ਹੋ ਕੇ ਨਾ ਰਹੋ, ਸਕੇ ਹੋ ਆਪਣੀ ਸੁਸਾਇਟੀ ਦੇ, ਆਪਣੇ ਬੱਚਿਆਂ ਦੇ ਫਿਊਚਰ ਦੇ, ਆਪਣੇ ਦੇਸ਼ ਦੇ ਸਕੇ ਹੋ। ਆਪਾਂ ਨੂੰ ਉਹ ਇਨਕਲਾਬ ਲਿਆਉਣ ਦੀ ਲੋੜ ਹੈ ਇਸ ਟਾਈਮ ਦੇ ਉੱਤੇ, which is really important.
Subscribe to One India channel and never miss an update.